ਜਦੋਂ ਤੱਕ ਅਕਾਲੀ ਇੱਕ ਮੰਚ ਤੇ ਇਕੱਤਰ ਨਹੀਂ ਹੁੰਦੇ, ਪੰਥਕ ਰਹੁ ਰੀਤਾਂ ਮੁਤਾਬਕ ਚੱਲਦੇ ਨਹੀਂ, ਸੰਗਤ ਦੀ ਗੱਲ ਨਹੀਂ ਸੁਣਦੇ, ਤੇ ਸੁਣਾਈ ਚੱਲੋ। ਵੋਟਾਂ ਤਾਂ ਤੁਹਾਨੂੰ ਮਿਲੀਆਂ ਨੇ 737, ਉਹ ਵੀ ਬਹੁਜਨ ਸਮਾਜ ਪਾਰਟੀ ਦੇ ਨਾਲ ਲਾ ਕੇ। 1242 ਬੀਬੀ ਸਰਜੀਤ ਕੌਰ ਨੂੰ ਮਿਲ ਗਈਆਂ। ਜੇ ਇਕੱਠੀਆਂ ਵੀ ਸਾਰੀਆਂ ਕਰ ਦਈਏ ਤਾਂ ਕਿੰਨੀਆਂ ਮਿਲੀਆਂ ਨੇ? 2000। 2007 ਵਿੱਚ ਉਸ ਡੇਰੇ ਵਾਲੇ ਨੇ ਸਾਂਗ ਰਚਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗੀ ਪੁਸ਼ਾਕ ਪਹਿਨ ਕੇ ਰੂਹ ਅਫਜੇ ਦਾ ਕੜਾਹਾ ਭਰ ਕੇ ਕਹਿੰਦਾ ਲਿਆਓ ਮੈਂ ਤੁਹਾਨੂੰ ਥੋੜਾ ਥੋੜਾ ਇੱਕ ਕਿਸਮ ਦਾ ਉਹ ਛਕਾ ਕੇ ਇਨਸਾ ਬਣਾ ਦਿਆਂ। ਉਹਨਾਂ ਨੇ ਵੀ ਮੀਟਿੰਗ ਕੀਤੀ। ਚੀਮਾ ਸਾਹਿਬ ਕਹਿੰਦੇ ਜੀ ਇਹ ਤਾਂ ਉਲਟ ਜਾਂਦੇ ਆ, ਹੁਣ ਚੰਡੀਗੜ੍ਹ 'ਚ ਮੀਟਿੰਗਾਂ ਕਰਨ ਲੱਗ ਗਏ, ਪਹਿਲਾਂ ਕਿਤੇ ਹੋਰ। ਅਸੀਂ ਆਪਣੇ ਵੱਲੋਂ ਕਿਸੇ ਨੂੰ ਵੀ ਇਹ ਨਹੀਂ ਕਹਿੰਦੇ ਕਿ ਉਹ ਦੋਸ਼ੀ ਹੈ, ਅਸੀਂ ਇਹ ਕਹਿੰਦੇ ਹਾਂ ਕਿ ਸਵੈ ਪੜਚੋਲ ਕਰੋ। ਤੁਹਾਨੂੰ 2000 ਵੋਟਾਂ ਵੀ ਨਾ ਇੱਕ ਹਲਕੇ 'ਚ ਪੈਣ, ਲੋਕ ਸਭਾ 'ਚ ਤੁਹਾਡੀਆਂ 13.38% ਵੋਟਾਂ ਰਹਿ ਜਾਣ, ਸਭ ਤੋਂ ਪੁਰਾਣੀ ਪਾਰਟੀ ਹੋਵੇ ਤੇ ਸਾਰੀ ਅਕਾਲੀ ਦਲ ਦੀ ਜ਼ਬਾਨ ਤੇ ਜ਼ਬਤ ਹੋ ਜੇ, ਭਾਵੇਂ ਇੱਕ ਸੀਟ ਤੁਸੀਂ ਜਿੱਤ ਕੇ 10 ਤੇ ਸਿੱਧੀਆਂ ਜ਼ਬਤ ਨਹੀਂ। ਇੱਕ ਸਾਲ ਦੇ ਵਿੱਚ ਸਮੁੱਚਾ ਸਰਮਾਇਆ ਇੱਕ ਰਾਜ ਤੇ ਲਾ ਦਿਓ, ਲੱਗ ਜੇ, ਉਹ ਰਾਜੀਵ ਗਾਂਧੀ ਵਾਲਾ ਨਾ ਹੋਵੇ ਕਿ 83% ਉੱਡ ਜਾਂਦੇ ਆ, 17 ਹੀ ਲੱਗਦੇ ਆ। ਸ਼੍ਰੀ ਗੁਰੂ ਸਿੰਘ ਸਭਾ, ਉੱਥੋਂ ਦੇ ਗੁਰੂ ਘਰ, ਉੱਥੇ 35 ਗੁਰਦੁਆਰਾ ਸਾਹਿਬਾਨਾਂ ਦੇ ਤੇ ਜਿਹੜੀ ਸਿੰਘ ਸਭਾ ਹੈ ਉਹ 2 ਕਿਲੋਮੀਟਰ ਵਿੱਚ ਬੂਟੇ ਲਾਉਣ, 2000 ਬੂਟੇ ਲਾਉਣਗੇ। ਉਹ ਕਹਿੰਦੇ ਇਹਨੂੰ ਬਾਗ ਦਾ ਰੂਪ ਦੇਵਾਂਗੇ, ਨਾਂ ਰੱਖਿਆ ਜਾਵੇਗਾ ਗੁਰੂ ਨਾਨਕ ਬਾਗ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ
ਜੀ। ਢਿੱਲੋਂ ਸਾਹਿਬ, ਜਿੱਥੇ ਅੱਜ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਉਹਨਾਂ ਕਿਹਾ ਕਿ ਜੋ ਸਰਦਾਰ sukhbir singh badal ਫੈਸਲਾ ਸੁਣਾਉਣਗੇ, ਸ਼੍ਰੋਮਣੀ ਅਕਾਲੀ ਦਲ ਉਸੇ ਰਾਹ ਦੇ ਉੱਤੇ ਚੱਲੇਗਾ।
ਸਰਦਾਰ ਦਲਜੀਤ ਸਿੰਘ ਚੀਮਾ, ਜਿਹਦਾ ਖਾਈਏ ਅੰਨ ਪਾਣੀ ਉਸੇ ਦਾ ਫਿਰ ਕੰਮ ਜਾਣੀ।
ਹੁਣ ਤੱਕ ਤੁਸੀਂ 5 ਚੋਣਾਂ ਹਾਰ ਗਏ ਤੇ ਸੁਖਬੀਰ ਸਿੰਘ ਬਾਦਲ ਦੀ ਉਹ ਸੁਣਦੇ ਆ ਰਿਹਾ, ਨਵੀਂ ਕਿਹੜੀ ਗੱਲ ਕਰਤੀ? ਜਦੋਂ ਤੱਕ ਅਕਾਲੀ ਇੱਕ ਮੰਚ ਤੇ ਇਕੱਤਰ ਨਹੀਂ ਹੁੰਦੇ, ਪੰਥਕ ਰਹੁ ਰੀਤਾਂ ਮੁਤਾਬਕ ਚੱਲਦੇ ਨਹੀਂ, ਸੰਗਤ ਦੀ ਗੱਲ ਨਹੀਂ ਸੁਣਦੇ, ਤੇ ਸੁਣਾਈ ਚੱਲੋ। ਵੋਟਾਂ ਤਾਂ ਤੁਹਾਨੂੰ ਮਿਲੀਆਂ ਨੇ 737, ਉਹ ਵੀ ਬਹੁਜਨ ਸਮਾਜ ਪਾਰਟੀ ਦੇ ਨਾਲ ਲਾ ਕੇ। 1242 ਬੀਬੀ ਸਰਜੀਤ ਕੌਰ ਨੂੰ ਮਿਲ ਗਈਆਂ। ਜੇ ਇਕੱਠੀਆਂ ਵੀ ਸਾਰੀਆਂ ਕਰ ਦਈਏ ਤਾਂ ਕਿੰਨੀਆਂ ਮਿਲੀਆਂ ਨੇ? 2000। ਤੇ ਅਜੇ ਤੁਸੀਂ ਸਮਝਦੇ ਹੋ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਅਕਾਲੀ ਦਲ ਨੇ ਪਤਾ ਨਹੀਂ ਕਿਹੜੀਆਂ ਮੱਲਾਂ ਮਾਰ ਲੀਆਂ। ਉਹ ਭਾਈ, ਜਦੋਂ ਤੁਸੀਂ ਲੋਕਾਂ ਦਾ ਕਹਿਣਾ ਨਹੀਂ, ਸੰਗਤ ਦਾ ਕਹਿਣਾ ਨਹੀਂ ਮੰਨੋਗੇ, ਪੰਥ ਦੇ ਵਿੱਚ ਹੈ ਮੈਂ ਉਜੜਾਂ ਪੰਥ ਵਸੇ ਚੌਕ ਹਨੇਰਾ, ਤੇ ਤੁਸੀਂ ਸਾਰੇ ਇਸ ਗੱਲ ਤੇ ਕਿਉਂ ਲੱਗੇ ਵੀ ਹੋ ਕਿ ਪੰਥ ਇੱਕ ਪਰਿਵਾਰ ਹੀ ਰਹਿ ਗਿਆ? ਇੱਕ ਵਾਰ ਵੱਡੇ ਬਾਦਲ ਸਾਹਿਬ, ਛੋਟੇ ਬਾਦਲ ਸਾਹਿਬ ਤੇਜਿੰਦਰਪਾਲ ਸਿੰਘ ਸੰਧੂ ਦੇ ਕੌਲੀ ਵਿਖੇ ਕਾਲਜ ਵਿੱਚ ਆਏ ਸਨ। ਉਹਨਾਂ ਦੀ ਪਤਨੀ ਤੇਜਿੰਦਰਪਾਲ ਦੀ, ਜਿਹੜੇ ਉਹਨਾਂ ਦੇ ਧਰਮ ਪਤਨੀ ਨੇ, ਦੋਹਾਂ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਜਦੋਂ ਉੱਥੇ ਸਮਾਗਮ ਚੱਲ ਰਿਹਾ ਸੀ, ਉਹਨੇ ਭਾਸ਼ਣ ਦੇ ਵਿੱਚ ਕਹਿਤਾ ਕਿ ਬਾਦਲ ਸਾਹਿਬ, ਪਰਿਵਾਰ ਚੰਦ ਪਰਿਵਾਰ ਨਹੀਂ, ਪੰਥ ਆ। ਜਿੰਨੇ ਲੋਕ ਬੈਠੇ ਆ ਸਾਰੇ ਪੰਥ ਬੈਠਾ ਹੈ। ਅਨੂਪਿੰਦਰ ਕੌਰ ਸੰਧੂ ਨੇ, ਇਹ ਸਾਰਾ ਹੀ ਪੰਥ ਹੈ। ਬਾਅਦ ਦੇ ਵਿੱਚ ਵੱਡੇ ਬਾਦਲ ਸਾਹਿਬ ਤੇ ਛੋਟੇ ਬਾਦਲ ਸਾਹਿਬ ਮੀਡੀਆ ਦੇ ਸਾਹਮਣੇ ਪੇਸ਼ ਨਹੀਂ ਹੋਏ ਸੀ, ਬਿਨਾਂ ਪ੍ਰੈਸ ਕਾਨਫਰੰਸ ਤੋਂ ਭੱਜ ਗਏ। ਸੋ ਅੱਜ ਵੀ ਜੇ ਪੰਥ ਹੈ ਸਮੁੱਚਾ, ਇਕੱਲਾ ਇੱਕ ਥਾਂ ਦਾ ਨਹੀਂ, ਸਾਰੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦੇ ਆ ਉਹ ਪੰਥ ਦਾ ਹਿੱਸਾ ਨੇ। ਤੁਸੀਂ ਕੰਧ ਤੇ ਪਿਆ ਨਹੀਂ ਸਮਝ ਰਹੇ। ਅੱਜ ਵੀ ਜਿਨ੍ਹਾਂ ਨੂੰ ਇੱਕ ਪਰਿਵਾਰ ਪੰਥ ਲੱਗਦਾ ਹੈ, ਇਸੇ ਚੀਜ਼ ਨੇ ਨੁਕਸਾਨ ਕਰਾਇਆ। ਸੋ ਕੰਧ ਤੇ ਲਿਖਿਆ ਪੜੋ, ਲੋਕਾਂ ਨੇ ਤੁਹਾਨੂੰ ਕਿਉਂ ਨਕਾਰਤਾ। ਜੀ
ਜੀ। ਸੋ ਦੂਜੇ ਪਾਸੇ ਜਿੱਥੇ ਅੱਜ Akal Takht ਦੇ ਜਥੇਦਾਰ ਨੇ ਗਿਆਨੀ Raghbir Singh ਵੱਲੋਂ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ 15 ਦਿਨ ਦੇ ਵਿੱਚ ਜਵਾਬ ਮੰਗਿਆ ਗਿਆ। 90 ਲੱਖ ਦੇ ਇਸ਼ਤਿਹਾਰਾਂ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਬਾਗੀ ਧੜੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਜੀ।
ਸ਼੍ਰੀ Akal Takht ਸਾਹਿਬ ਸਿੱਖਾਂ ਦੀ ਸਰਵਉੱਚ ਅਦਾਲਤ ਹੈ।
ਕਈ ਵਾਰ ਉੱਚ ਅਦਾਲਤ ਹਾਈ ਕੋਰਟ ਜਾਂ ਸਰਵ ਉੱਚ ਅਦਾਲਤ ਸੁਪਰੀਮ ਕੋਰਟ ਸੁਓ ਮੋਟਸ ਨੋਟਸ ਲੈਂਦੀਆਂ ਨੇ ਕਿ ਆਹ ਚੀਜ਼ ਅਖਬਾਰ 'ਚ ਪੜ੍ਹੀ ਹੈ, ਪਤਾ ਲੱਗੀ ਹੈ, ਤੇ ਤੁਸੀਂ ਤਾਂ 2007 ਵਿੱਚ ਉਸ ਡੇਰੇ ਵਾਲੇ ਨੇ ਸਾਂਗ ਰਚਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗੀ ਪੋਸ਼ਾਕ ਪਹਿਨ ਕੇ ਰੂਹ ਅਫਜੇ ਦਾ ਕੜਾਹਾ ਭਰ ਕੇ ਕਹਿੰਦਾ ਲਿਆਓ ਮੈਂ ਤੁਹਾਨੂੰ ਥੋੜਾ ਥੋੜਾ ਇੱਕ ਕਿਸਮ ਦਾ ਉਹ ਛਕਾ ਕੇ ਇਨਸਾਨ ਬਣਾ ਦਿਆਂ। ਪਹਿਲਾਂ ਸ਼ਾਇਦ ਉਹ ਇਨਸਾਨ ਨਹੀਂ ਸੀ, ਕੁਦਰਤ ਤਾਂ ਬਣਾ ਨਹੀਂ ਸਕੀ, ਇਹ ਬਣਾਉਣ ਲੱਗਿਆ। ਪਰਚਾ ਦਰਜ ਹੋ ਗਿਆ ਬਠਿੰਡੇ ਥਾਣੇ ਦੇ ਵਿੱਚ 295 ਏ ਦਾ, ਤੇ ਉਹ ਵਾਪਸ ਕਿਹਨੇ ਲਿਆ ਸੀ? 30 ਜਨਵਰੀ 2012 ਨੂੰ ਉਹ ਵਾਪਸ ਲੈ ਲਿਆ। ਫਿਰ 2015 ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੁਰਜ ਜਵਾਹਰ ਸਿੰਘ ਪਿੰਡ ਵਾਲਾ ਪਿੰਡ ਤੋਂ ਚੋਰੀ ਹੁੰਦੇ ਨੇ, ਉਹਨਾਂ ਦਾ ਪੱਤਰਾ ਪੱਤਰਾ ਜਿਹਨੂੰ ਸਿੱਖ ਕੌਮ ਸਿੱਖ ਭਾਸ਼ਾ ਦੇ ਵਿੱਚ ਅਸੀਂ ਗੁਰੂ ਸਾਹਿਬ ਦੇ ਅੰਗ ਕਹਿੰਦੇ ਹਾਂ, ਉਹ ਗਲੀਆਂ 'ਚ ਖਿਲਾਰੇ ਗਏ, ਬੇਅਦਬੀਆਂ ਕੀਤੀਆਂ। ਤੇ ਉਦੋਂ ਬਾਅਦ ਉੱਥੇ ਧਰਨਾ ਦਿੰਦਿਆਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਦੋ ਸਿੰਘ ਸ਼ਹੀਦ ਹੋਏ। ਇਹ ਸਾਰੇ ਕੁਝ ਦੇ ਉੱਤੇ ਤੁਸੀਂ ਕੀਤਾ ਕੀ? ਪਰਦੇ ਪਾਏ, ਇਸ ਤੋਂ ਇਲਾਵਾ ਤਾਂ ਕੁਝ ਨਹੀਂ। ਤੇ ਜਿਹੜੀ Akal Takht ਸਾਹਿਬ ਤੇ ਮੰਗਾ ਕੇ ਇਹ ਡੇਰੇ ਵਾਲੇ ਨੂੰ ਮਾਫੀ ਦਿੱਤੀ, ਉਹਨੇ ਮਾਫੀ ਮੰਗੀ ਨਹੀਂ। ਉਸ ਵੇਲੇ ਦੀਆਂ ਟੇਪਾਂ ਕਢਾ ਲਓ, ਜੇ Akal Takht ਵਾਲੇ ਆਏ ਥੇ ਮੇਰੇ ਪਾਸ, ਕਹਿਣੇ ਲੱਗੇ ਜਹਾਂ ਪੇ ਹਸਤਾਖਰ ਕਰ ਦੋ, ਹਮਨੇ ਕਰ ਦੀਏ। ਇਹ ਫੇਰ ਆ ਗਏ, ਠੀਕ ਨਹੀਂ ਜੀ, ਇਸ ਪੇ ਹਸਤਾਖਰ ਕਰ ਦੋ, ਹਮਨੇ ਇਸ ਪੇ ਵੀ ਕਰ ਦੀਏ। ਕੀ ਸਿੱਖ ਰਿਆਇਤ ਮਰਿਆਦਾ ਦੇ ਵਿੱਚ ਜਥੇਦਾਰ ਕਿਸੇ ਰਾਜਨੀਤਿਕ ਬੰਦੇ ਦੇ ਸਾਹਮਣੇ ਸਰਕਾਰੀ ਕੋਠੀਆਂ 'ਚ ਪੇਸ਼ ਹੁੰਦੇ ਦੇਖੇ? ਜਿਹੜੀਆਂ ਚੀਜ਼ਾਂ ਸੱਚਾਈਆਂ ਨੇ ਉਹਨੂੰ ਕਿਉਂ ਨਹੀਂ ਕਬੂਲ ਕਰਦੇ? ਇਹ ਬੱਜਰ ਗਲਤੀਆਂ। Giani Harpreet Singh ਨੂੰ ਚਿੱਠੀ ਦਿੱਤੀ, ਕਹਿੰਦੇ ਕਿ ਇਹਨਾਂ ਨੂੰ ਮਾਫ ਕਰ ਦਿਓ। ਉਹ ਕਹਿੰਦਾ ਪਹਿਲਾਂ ਲਿਖੋ ਤੁਸੀਂ ਗਲਤੀਆਂ ਕਿਹੜੀਆਂ ਕਿਹੜੀਆਂ ਕੀਤੀਆਂ, ਕਿਹਦੀ ਗਲਤੀ ਦੀ ਮਾਫੀ ਮੰਗਣਾ ਚਾਹੁੰਦੇ ਹੋ, ਤੇ ਫਸਦੇ ਆ। ਉਸ ਵੇਲੇ ਦਾ ਚੱਲਿਆ ਹੋਇਆ, ਉਸ ਵੇਲੇ ਦੇ ਹੁਣ Akal Takht ਦੇ ਜਥੇਦਾਰ ਗੁਰਬਚਨ ਸਿੰਘ ਤੇ ਦੂਜਾ ਜਿਹੜਾ ਸੀ ਗੁਰਮੁਖ ਸਿੰਘ ਦਮਦਮਾ ਸਾਹਿਬ ਵਾਲਾ, ਗਿਆਨੀ ਮੱਲ ਸਿੰਘ ਤਾਂ ਰਹੇ ਨਹੀਂ, ਤੇ ਬਾਹਰੋਂ ਮੇਰੇ ਖਿਆਲ ਇਹਨਾਂ ਨੇ ਬੁਲਾਏ ਨਹੀਂ, ਉਹ ਗ੍ਰੰਥੀ ਬੁਲਾ ਲਏ, ਉਹਨਾਂ ਨੂੰ ਹੀ ਬੁਲਾ ਲਓ। ਮੰਗ ਹੋ ਗਈ ਕਿ ਉਹਨਾਂ ਨੂੰ ਵੀ ਸੱਦਿਆ ਜਾਵੇ ਇਹਨਾਂ ਦੇ ਨਾਲ ਨਾਲ।
ਮੈਨੂੰ ਲੱਗਦਾ ਅਜੇ ਵੀ ਲੋਕਾਂ ਦੇ ਵਿੱਚ ਨਹੀਂ ਕਿ ਇਹ ਸ਼੍ਰੀ Akal Takht ਸਾਹਿਬ ਦੇ ਉੱਤੇ ਬੈਠੇ ਹੋਏ ਇਹ ਸ਼ਖਸੀਅਤਾਂ, ਇਹ ਕਿਸੇ ਗਿਆਨੀ ਫੂਲਾ ਸਿੰਘ ਮਹਾਨ ਜਥੇਦਾਰ ਸ਼੍ਰੀ Akal Takht ਸਾਹਿਬ, ਉਹਨਾਂ ਵਾਂਗ ਕੋਈ ਇਨਸਾਫ ਕਰ ਪਾਉਣਗੇ ਜਾਂ ਨਹੀਂ, ਕਿਉਂਕਿ ਨਿਯੁਕਤੀਆਂ ਤਾਂ ਇਹਨਾਂ ਦੀਆਂ ਸ਼੍ਰੋਮਣੀ ਕਮੇਟੀ ਕਰਦੀ ਹੈ। ਸ਼੍ਰੋਮਣੀ ਕਮੇਟੀ ਦੀ ਬੁੱਧੀ ਇੱਕ ਖਾਸ ਪਰਿਵਾਰ ਦੇ ਹੱਥ 'ਚ ਹੈ। ਹੁਣ ਕਹਿੰਦੇ ਜੀ sukhbir singh badal ਨੂੰ ਜਿਹੜੀ ਸਰਸੇ ਵਾਲੇ ਨੂੰ ਮਾਫੀ ਦਿੱਤੀ ਉਹਦੇ ਵਾਸਤੇ ਸੱਦੋ, ਉਹ ਮਾਫੀ ਸ਼ਬਦ ਨਹੀਂ ਸੀ, ਕਹਿੰਦੇ Akal Takht ਸਾਹਿਬ ਦੇ ਸਕੱਤਰੇਤ ਦੇ ਵਿੱਚੋਂ ਮਾਫੀ ਸ਼ਬਦ ਪਾਇਆ ਗਿਆ। ਔਰ ਜਿਹੜੇ 90-92 ਲੱਖ ਦੇ ਗੁਰਦੁਆਰਾ ਦੀ ਸਾਹਿਬ ਦੀ ਗੋਲਕ ਵਿੱਚੋਂ ਬੇਕਿਰਕੀ ਨਾਲ ਇਸ਼ਤਿਹਾਰ ਦੇਤੇ, ਉਹਦੇ ਬਾਰੇ ਵੀ ਪੁੱਛਾਂਗੇ। ਤੇ ਫਿਰ ਇਹ ਵੀ ਪੁੱਛ ਲਓ, ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਸਾਂਗ ਕਰਕੇ ਉਹਨੇ ਸਲਾਬਤਪੁਰੇ ਬਠਿੰਡੇ ਦੇ ਵਿੱਚ ਆਪਣਾ ਕੰਮ ਕੀਤਾ, ਉਹ ਕੇਸ ਕਿਉਂ ਵਾਪਸ ਲਿਆ? ਉਹ ਕਿਹਦੇ ਕਹਿਣ ਤੇ ਲਿਆ? ਕਹਿੰਦੇ ਜੀ ਉਦੋਂ ਤਾਂ ਚੋਣ ਕਮਿਸ਼ਨ ਦਾ ਰਾਜ ਸੀ, ਚੋਣ ਕਮਿਸ਼ਨ ਦਾ ਰਾਜ 17 ਤੱਕ ਰਿਹਾ, ਉਹ ਤਾਂ 12 ਦੇ ਵਿੱਚ ਹੀ ਜਦੋਂ ਵੋਟਾਂ ਪੈ ਗਈਆਂ, ਨਤੀਜਾ ਆ ਗਿਆ, ਖਤਮ ਹੋ ਗਿਆ। ਉਦੋਂ ਬਾਅਦ ਤਾਂ ਸਰਕਾਰ ਤੁਸੀਂ ਚਲਾਈ ਆ 5 ਸਾਲ। ਜੇ ਇਹਦਾ ਜਦੋਂ ਇਹਨੇ ਉਹ ਸਾਂਗ ਰਚਿਆ, ਉਦੋਂ ਇਹਨੂੰ ਸਿੱਖ ਪੰਥ ਸਜ਼ਾ ਦੇ ਦਿੰਦਾ, ਪਰ ਦਿੰਦਾ ਕਿਵੇਂ? ਵੋਟਾਂ ਚਾਹੀਦੀਆਂ ਸੀ। ਸੋ 1996 ਦੇ ਵਿੱਚ ਜਿਹੜੀ ਤੁਸੀਂ ਪੰਜਾਬੀ ਪਾਰਟੀ ਬਣਾਈ, ਵਕਤੀ ਤੌਰ ਤੇ ਤੁਹਾਨੂੰ ਫਾਇਦਾ ਹੋ ਗਿਆ ਲੱਗਦਾ ਹੈ, ਪਰ ਹੌਲੀ ਹੌਲੀ ਸਿੱਖ ਪੰਥ ਦੇ ਵਿੱਚ ਆਮ ਤੌਰ ਤੇ ਇਹ ਮਾਹਰ ਸ਼ਬਦ ਵਰਤਦੇ ਆ, ਭਾਸ਼ਾ ਵਰਤਦੇ ਆ ਕਿ ਸ਼੍ਰੀ Akal Takht ਸਾਹਿਬ ਜਦੋਂ ਮਾਰਦਾ ਮੱਤ ਮਾਰਦਾ, ਲੱਠ ਨਹੀਂ ਮਾਰਦਾ। ਸੋ ਅੱਜ ਬੜਾ ਇਹ ਕਰੂਸ਼ਲ ਵਾਲਾ, Jathedar ਸਾਹਿਬ ਨੇ ਉੱਥੇ ਇਕੱਤਰਤਾ ਹੋਈ ਹੈ। ਪਹਿਲੇ ਪੜਾਅ ਦੇ ਵਿੱਚ ਦੋ ਨਵੇਂ ਗ੍ਰੰਥੀ ਸਿੰਘ ਜਿਨ੍ਹਾਂ ਨੇ ਸੇਵਾ ਸੰਭਾਲੀ ਹੈ, ਗਿਆਨੀ ਕੇਵਲ ਸਿੰਘ ਤੇ ਗਿਆਨੀ ਪਲਵਿੰਦਰ ਸਿੰਘ। ਉਹਦੇ ਵਿੱਚ ਅੱਜ ਕੁਝ ਸ਼ਬਦ ਧਾਮੀ ਸਾਹਿਬ ਨੇ ਵਰਤੇ ਆ। ਧਾਮੀ ਸਾਹਿਬ ਵੈਸੇ ਸਿਆਣੇ ਬੰਦੇ ਨੇ, ਉਹ ਇਹਨਾਂ ਦੇ ਵਿੱਚ ਪਤਾ ਨਹੀਂ ਕਿਵੇਂ ਚੱਲ ਰਹੇ ਆ, ਉਹਨਾਂ ਦਾ ਸੁਭਾਅ ਹੋਰ ਹੈ। ਉਹਨਾਂ ਨੇ ਕਰੜੇ ਸ਼ਬਦ ਕਹੇ, ਉਹ ਕਹਿੰਦੇ ਸਿੰਘ ਸਾਹਿਬੋ ਤੁਹਾਡਾ ਗੁਰਬਾਣੀ ਵੱਲ ਧਿਆਨ ਘੱਟ, ਸੇਵਾ ਵੱਲ ਘੱਟ ਤੇ ਵਿਦੇਸ਼ਾਂ ਦੇ ਦੌਰਿਆਂ ਵੱਲ ਵੱਧ ਹੈ, ਕਿਉਂਕਿ ਡਾਲਰ ਮਿਲਦੇ ਆ। ਕਹਿੰਦੇ ਮੈਂ ਆਸ ਕਰਾਂਗਾ ਕਿ ਤੁਸੀਂ ਇਸ ਵਿੱਥ ਨੂੰ ਤੋੜੋਗੇ।
ਇਹ ਗੱਲ ਉਧਰੋਂ ਜਥੇਦਾਰ ਸਾਹਿਬ ਨੇ ਕੁਝ ਪੁਰਾਣੀਆਂ ਉਦਾਹਰਨਾਂ ਸੁਣਾਤੀਆਂ ਕਿ ਕਿਵੇਂ ਜਦੋਂ ਗੁਰੂ ਸਾਹਿਬ ਦਾ ਗੁਰੂ ਮਹਾਰਾਜ ਕੰਪਾਈਲ ਕਰਾ ਰਹੇ ਸੀ ਤਾਂ ਕੁਝ ਉਹ ਬਾਣੀ ਸੀ ਜਿਹੜੀ ਸਿੱਖ ਮਰਿਆਦਾ ਮੁਤਾਬਕ ਪ੍ਰਵਾਨ ਨਹੀਂ ਸੀ। ਸੋ ਉਹਨਾਂ ਨੇ ਇੱਕ ਤਾਂ ਜਿਹੜਾ ਗਿਆਨੀ ਇਕਬਾਲ ਸਿੰਘ ਪਟਨਾ ਸਾਹਿਬ ਦਾ ਜਥੇਦਾਰ ਹੁੰਦਾ ਸੀ ਅਤੇ ਜਗਜੀਤ ਸਿੰਘ Akal Takht ਸਾਹਿਬ ਦੇ ਆਦੇਸ਼ਾਂ ਦੀ ਪਾਲਣਾ ਨਾ ਕਰਦੇ ਹੋਏ ਇਹਨਾਂ ਨੂੰ ਧਾਰਮਿਕ ਤੌਰ ਤੇ ਦੋਸ਼ੀ ਕਰਾਰ ਦੇਤਾ, ਭਾਵ ਤਨਖਾਹੀਆ ਕਰਾਰ ਦੇਤਾ। ਇਹ ਜਿਹੜਾ ਇਹਨਾਂ ਨੇ ਦੋਸ਼ ਕੀਤਾ ਉਹਦੇ ਤਹਿਤ ਕਿਹਾ ਕੀ ਹੈ, 11 ਦਿਨ ਨਿਤਨੇਮ ਦੇ ਪਾਠ ਤੋਂ ਬਾਅਦ ਇੱਕ ਜਪਜੀ ਸਾਹਿਬ ਦਾ ਪਾਠ ਹੋਰ ਕਰਨਾ ਹੈ, 1 ਘੰਟਾ ਕੀਰਤਨ ਸਰਵਨ ਤੇ ਸੰਗਤਾਂ ਦੇ ਜੂਠੇ ਬਰਤਨ ਮਾਂਜਣ ਦੀ ਸੇਵਾ ਕਰਨੀ ਹੈ। ਸ਼੍ਰੀ ਗੁਰੂ ਸਿੰਘ ਸਭਾ ਜੰਮੂ ਕਸ਼ਮੀਰ ਗੁਰੂ ਨਾਨਕ ਨਗਰ ਤੋਂ ਆਏ 5 ਪ੍ਰਬੰਧਕਾਂ ਨੂੰ Akal Takht ਸਾਹਿਬ ਦੇ ਆਦੇਸ਼ ਤੋਂ ਉਲਟ ਜਾ ਕੇ ਉੱਥੇ ਕੀਰਤਨ ਕਰਾਇਆ ਸੀ ਪ੍ਰੋਫੈਸਰ ਦਰਸ਼ਨ ਸਿੰਘ ਦਾ, ਜਿਹਨੂੰ ਇਹ ਪੰਥ ਚੋਂ ਛੇਕੀ ਬੈਠੇ। ਜਿਵੇਂ ਹੁਣ ਕਈ ਇਹ ਕਹਿ ਰਹੇ ਨੇ ਸੁਖਬੀਰ ਬਾਦਲ ਨੂੰ ਪੰਥ ਤੋਂ ਛੇਕਿਆ ਜਾਵੇ। ਇਸੇ ਤਰ੍ਹਾਂ ਡੇਰੇ ਦੇ ਸੰਚਾਲਕ ਬਾਬਾ ਦਰਸ਼ਨ ਸਿੰਘ ਗੁਮਟਾਲਾ ਲੱਗੇ ਆਦੇਸ਼ਾਂ ਦੀ ਸਜ਼ਾ ਨਿਭਾਉਣ ਲਈ ਪਹਿਲਾਂ ਅੰਮ੍ਰਿਤ ਛਕ ਕੇ ਸ੍ਰੀ Akal Takht ਸਾਹਿਬ ਤੇ ਪੇਸ਼ ਹੋਣ ਦਾ ਆਦੇਸ਼ ਦਿੱਤਾ ਹੈ ਔਰ ਅਕਾਲੀ ਆਗੂਆਂ ਦੇ ਮਾਫੀਨਾਮੇ ਸਮੇਤ ਕੁਝ ਹੋਰ ਪੰਥਕ ਮਸਲਿਆਂ ਸੰਬੰਧੀ ਅਜੇ ਫੈਸਲਾ ਕੀਤਾ ਜਾਣਾ ਬਾਕੀ ਆ। ਅੱਜ ਉਹ ਜਿਹੜਾ ਬਾਗੀ ਧੜਾ ਉੱਥੇ ਕਹਿ ਕੇ ਆਇਆ ਉਹਦੇ ਤੇ ਗੱਲ ਨਹੀਂ ਹੋਈ, ਸੋ ਅਗਲੇ ਪੜਾਅ ਦੇ ਵਿੱਚ ਸ਼ਾਇਦ ਕਹਿੰਦੇ ਉਹ ਰੱਖੀ ਜਾ ਸਕਦੀ ਹੈ।
ਜੀ। ਸੋ ਦੂਜੇ ਪਾਸੇ ਜਿੱਥੇ ਬਾਗੀ ਧੜੇ ਵੱਲੋਂ ਲਗਾਤਾਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਘੇਰਿਆ ਜਾਂਦਾ ਅਸਤੀਫੇ ਨੂੰ ਲੈ ਕੇ, ਤੇ ਅੱਜ ਵੀ ਉਹਨਾਂ ਦੀ ਮੀਟਿੰਗ ਚੱਲ ਰਹੀ ਹੈ ਢਿੱਲੋਂ ਸਾਹਿਬ ਚੰਡੀਗੜ੍ਹ ਦੇ ਵਿੱਚ, ਤੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਲੈ ਕੇ ਅੜੇ ਹੋਏ ਨੇ। ਉਹਨਾਂ ਕਿਹਾ ਕਿ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਅਸਤੀਫਾ ਦਿੰਦੇ ਨੇ ਤਾਂ ਅਕਾਲੀ ਦਲ ਕਿਤੇ ਨਾ ਕਿਤੇ ਬਚਾਇਆ ਜਾ ਸਕਦਾ ਹੈ ਜੀ।
ਦੇਖੋ, ਉਧਰੋਂ ਚੀਮਾ ਸਾਹਿਬ ਦੀ ਆਪਾਂ ਗੱਲ ਕਰ ਲਈ, ਉਹਨਾਂ ਨੇ ਵੀ ਮੀਟਿੰਗ ਕੀਤੀ। ਚੀਮਾ ਸਾਹਿਬ ਕਹਿੰਦੇ ਜੀ ਇਹ ਤਾਂ ਉਲਟ ਜਾਂਦੇ ਆ, ਹੁਣ ਚੰਡੀਗੜ੍ਹ 'ਚ ਮੀਟਿੰਗਾਂ ਕਰਨ ਲੱਗ ਗਏ, ਪਹਿਲਾਂ ਕਿਤੇ ਹੋਰ। ਅਸੀਂ ਆਪਣੇ ਵੱਲੋਂ ਕਿਸੇ ਨੂੰ ਵੀ ਇਹ ਨਹੀਂ ਕਹਿੰਦੇ ਕਿ ਉਹ ਦੋਸ਼ੀ ਹੈ, ਅਸੀਂ ਇਹ ਕਹਿੰਦੇ ਹਾਂ ਕਿ ਸਵੈ ਪੜਚੋਲ ਕਰੋ। ਤੁਹਾਨੂੰ 2000 ਵੋਟਾਂ ਵੀ ਨਾ ਇੱਕ ਹਲਕੇ 'ਚ ਪੈਣ, ਲੋਕ ਸਭਾ 'ਚ ਤੁਹਾਡੀਆਂ 13.38% ਵੋਟਾਂ ਰਹਿ ਜਾਣ, ਸਭ ਤੋਂ ਪੁਰਾਣੀ ਪਾਰਟੀ ਹੋਵੇ ਤੇ ਸਾਰੀ ਅਕਾਲੀ ਦਲ ਦੀ ਜ਼ਬਾਨ ਤੇ ਜ਼ਬਤ ਹੋ ਜੇ, ਭਾਵੇਂ ਇੱਕ ਸੀਟ ਤੁਸੀਂ ਜਿੱਤ ਗਏ, 10 ਤੇ ਸਿੱਧੀਆਂ ਜ਼ਬਤ ਨਹੀਂ।
ਉਧਰੋਂ ਦੂਜਿਆਂ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਬੋਲਦਿਆਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਆਖਿਆ, ਉਹ ਕਹਿੰਦੇ ਜੀ ਇਸ ਤੋਂ ਘੱਟ ਕੋਈ ਗੱਲ ਮਨਜ਼ੂਰ ਹੀ ਨਹੀਂ। ਪਹਿਲਾਂ ਸੁਖਬੀਰ ਸਿੰਘ ਬਾਦਲ ਜਾਂ ਤਾਂ ਅਸਤੀਫਾ ਦੇਣ ਜਾਂ Jathedar ਸਾਹਿਬ ਕੀ ਫੈਸਲਾ ਕਰਦੇ ਆ, ਇਹਦੇ ਤੇ ਦੇਖਣ ਵਾਲੀ ਗੱਲ ਹੈ। ਸੁਖਬੀਰ ਸਿੰਘ ਬਾਦਲ ਨੂੰ ਕਹਿਤਾ ਕਿ 15 ਦਿਨਾਂ ਦੇ ਵਿੱਚ ਆ ਕੇ ਜਵਾਬ ਦੇ, ਉਹਨੂੰ ਡੇਰੇ ਵਾਲੇ ਨੂੰ ਮਾਫੀ ਕਿਵੇਂ ਦਿੱਤੀ ਗਈ ਤੇ 90 ਲੱਖ ਦੇ ਇਸ਼ਤਿਹਾਰ। ਉਸ ਵੇਲੇ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸਕੱਤਰ ਹੈ ਤਾਂ ਉਹੀ ਨੇ ਜਿਹੜੇ 11 ਤੋਂ ਚੁਣੇ ਹੋਏ ਨੇ, ਉਹ ਵੀ ਜ਼ਿੰਮੇਵਾਰ ਨੇ। ਉਹਨਾਂ ਨੇ ਕਿਹਦੇ ਆਦੇਸ਼ਾਂ ਨਾਲ ਇਹ 90 ਲੱਖ ਦੇ ਇਸ਼ਤਿਹਾਰ ਜਾਰੀ ਕਰਾਤੇ, ਜਦੋਂ ਸੰਗਤ ਥੋਤੋਂ ਮੁੱਖ ਮੋੜ ਗਈ ਆ। ਭਾਈ ਤੁਸੀਂ ਜਿੰਨੇ ਮਰਜ਼ੀ ਹੱਥ ਖੜੇ ਕਰਾ ਲਓ, ਹੋਰ ਲੈ ਜਾਓ ਇੰਨੇ ਕੁ ਉੱਥੇ, ਪਰ ਤੁਹਾਨੂੰ ਵੋਟਾਂ ਕਿਉਂ ਨਹੀਂ ਪੈਂਦੀਆਂ? ਵੱਡਾ ਕਾਰਨ ਹੈ। ਸੋ ਤੁਸੀਂ ਕਿਰਪਾ ਕਰੋ, ਗੁਰੂ ਦੇ ਲੜ ਲੱਗੋ ਔਰ ਜਿਹੜੀਆਂ ਗੁਨਾਹ ਹੋਏ ਨੇ ਉਹਦੀ ਮਾਫੀ ਮੰਗੋ। ਔਰ ਲੱਗਦਾ ਇਹ ਸੀ ਕਿ ਜਿਹੜੇ ਇਹ ਵੱਖਰਾ ਧੜਾ ਹੈ, ਇਹ ਸ਼ਾਇਦ ਕੋਈ 5 ਜਾਂ 7 ਮੈਂਬਰੀ ਪ੍ਰੈਜ਼ੀਡੀਅਮ ਬਣਾ ਦੇਵੇ, ਸ਼ਾਇਦ ਜੇ ਇਹ ਭੁੱਲਾਂ ਬਖਸ਼ਾ ਕੇ ਮੁੜ ਕੇ ਤੁਰ ਪੈਣ। ਤੇ ਮਾਫੀ ਕੀ ਮੰਗਦੇ ਆ? ਜਾਣੇ ਅਣਜਾਣੇ ਵਿੱਚ ਸਾਤੋਂ ਕੋਈ ਗਲਤੀ ਹੋ ਗਈ, ਜਾਣੇ ਅਣਜਾਣੇ। ਜਿਹੜੀ ਉਹਨੂੰ ਮਾਫੀ ਦਵਾਈ ਗਈ ਸੀ ਉਹ ਜਾਣੇ 'ਚ ਹੋਈ ਸੀ ਕਿ ਅਣਜਾਣੇ 'ਚ ਹੋਈ ਸੀ? ਸੰਗਤਾਂ ਬਹੁਤ ਉਹ ਨੇ। ਮੈਂ ਕਈ ਵਾਰ ਗੱਲ ਕਰਦਾ ਉਹਨਾਂ, ਗੁਰਦਾਸ ਮਾਨ ਸਾਹਿਬ ਕਹਿੰਦੇ ਹੁੰਦੇ ਆ, ਇੱਥੇ ਚੁਸਤ ਚਲਾਕੀ ਨਹੀਂ ਚੱਲਣੀ ਤਕਸੀਮਾਂ ਜਰਬਾਂ ਦੀ, ਨੀਵਾਂ ਹੋ ਕੇ ਲੁੱਟ ਲੈ ਬੇਸ਼ੱਕ ਦੌਲਤ ਅਰਬਾਂ ਦੀ। ਉਸ ਥਾਂ ਤੇ ਚੁਸਤ ਚਲਾਕੀਆਂ ਨਹੀਂ ਚੱਲਦੀਆਂ, ਨਾਲੇ ਚੋਰ ਨਾਲੇ ਚਤਰਾਈ, ਨਾਲੇ ਤੁਸੀਂ ਗੁਨਾਹ ਕਰੋ ਤੇ ਫਿਰ ਤੁਹਾਡੀਆਂ ਮਾਫੀਆਂ ਜਾਣੇ ਅਣਜਾਣੇ ਵਿੱਚ। ਸੋ ਜਿਹੜੇ ਪਾਸੇ ਨੂੰ ਜਾ ਰਹੇ ਨੇ, ਇਉਂ ਲੱਗਦਾ ਜਿਵੇਂ ਮਾਹਰ ਲੋਕ ਕਹਿੰਦੇ ਹੁੰਦੇ ਆ ਕਿ ਲੱਠ ਨਹੀਂ ਵੱਜੀ, ਇਹਨਾਂ ਦੀ ਮੱਤ ਵੱਜਦੀ ਜਾ ਰਹੀ ਹੈ। ਜੀ
ਜੀ, ਸੋ ਨਾਲ ਹੀ ਗੱਲ ਕਰਦੇ ਹਾਂ ਕਿਸਾਨਾਂ ਦੀ। ਕਿਸਾਨਾਂ ਵੱਲੋਂ 17 ਤਰੀਕ ਨੂੰ ਰਣਨੀਤੀ ਤਿਆਰ ਕੀਤੀ ਜਾਵੇਗੀ, ਅੱਗੇ ਕੀ ਕਰਨਾ ਹੈ ਜੀ?
ਦੇਖੋ, ਕਿਸਾਨਾਂ ਨੇ 16 ਜੁਲਾਈ ਨੂੰ ਸਵੇਰੇ ਚੰਡੀਗੜ੍ਹ ਦੇ ਕਿਸਾਨ ਭਵਨ ਵਿੱਚ 11 ਵਜੇ ਮੀਟਿੰਗ ਰੱਖੀ ਹੈ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚੇ ਦੀ ਸਾਂਝੀ ਮੀਟਿੰਗ ਹੈ। ਦੋਵੇਂ ਮੋਰਚੇ ਚੰਡੀਗੜ੍ਹ ਦੇ ਕਿਸਾਨ ਭਵਨ 'ਚ 11 ਵਜੇ ਪ੍ਰੈਸ ਕਾਨਫਰੰਸ ਕਰਕੇ ਦਿੱਲੀ ਕੂਚ ਦਾ ਅਗਲਾ ਪ੍ਰੋਗਰਾਮ ਦੱਸਣਗੇ 14 ਤਰੀਕ ਨੂੰ, ਕੱਲ੍ਹ ਨੂੰ।
ਨਵਦੀਪ ਸਿੰਘ ਜਲਵੇੜਾ ਦੀ ਰਿਹਾਈ ਵਾਸਤੇ 17 ਜੁਲਾਈ ਨੂੰ ਪਰਸੋਂ ਨੂੰ ਅੰਬਾਲੇ ਦੀ ਮੰਡੀ ਵਿੱਚ ਕਿਸਾਨ ਸੰਮੇਲਨ ਰੱਖਿਆ, ਉਹਦੇ ਵਿੱਚ ਗੈਰ ਰਾਜਨੀਤਿਕ ਤੇ ਇਹਨਾਂ ਦਾ। ਫਿਰ ਦਿੱਲੀ ਦੇ ਕਾਂਸਟੀਟਿਊਸ਼ਨ ਕਲੱਬ ਵਿਖੇ ਇੱਕ ਕਾਨਫਰੰਸ ਰੱਖੀ ਹੈ, ਇਹਦੇ ਵਿੱਚ 200 ਤੋਂ ਵੱਧ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਸ਼ਾਮਲ ਹੋਣਗੇ, ਸਾਰੇ ਨਹੀਂ ਜਾਂਦੇ। ਬਾਅਦ ਦੇ ਵਿੱਚ ਦਿੱਲੀ ਕੂਚ ਦਾ ਪ੍ਰੋਗਰਾਮ ਬਣਾਉਣਗੇ। ਸੋ ਕੱਲ੍ਹ ਇਹ ਕੀ ਪ੍ਰੋਗਰਾਮ ਦਿੰਦੇ ਨੇ, ਉਹਦੇ ਵਿੱਚ ਤਾਂ ਜਲਵੜੇ ਵਾਲੇ 'ਚ ਤਾਂ ਮੇਰੇ ਖਿਆਲ ਚੜੂਨੀ ਸਾਹਿਬ ਨੇ ਸਾਰਿਆਂ ਨੂੰ ਸੱਦਾ ਦਿੱਤਾ ਹੈ, ਹੋ ਸਕਦਾ ਉੱਥੇ ਰਕੇਸ਼ ਟਿਕੈਤ ਵੀ ਆ ਜਾਣ। ਕੱਲ੍ਹ ਦਾ ਬੜਾ ਮਹੱਤਵਪੂਰਨ ਦਿਨ ਹੈ
ਜੀ। ਸੋ ਦੇਸ਼ ਦੇ ਗ੍ਰਹਿ ਮੰਤਰੀ Amit Shah ਵੱਲੋਂ ਸੀਐਮ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਜੀ ਹੜ੍ਹਾਂ ਨੂੰ ਲੈ ਕੇ ਜੀ।
ਹਾਂ, ਜਿਹੜੇ ਜਿਹੜੇ ਹੜ੍ਹਾਂ ਖੇਤਰਾਂ ਵਿੱਚ ਹੜ੍ਹ ਆਏ ਨੇ, ਖਾਸ ਕਰ ਅਸਮ, ਉੱਤਰ ਪ੍ਰਦੇਸ਼ ਤੇ ਗੁਜਰਾਤ, ਉਹਨਾਂ ਤੋਂ ਜਾਇਜ਼ਾ ਲਿਆ, ਸੰਭਵ ਮਦਦ ਦੇਣ ਦਾ ਭਰੋਸਾ ਦਿੱਤਾ। ਜੇ ਇੱਕ ਸਾਲ ਦੇ ਵਿੱਚ ਸਮੁੱਚਾ ਸਰਮਾਇਆ ਇੱਕ ਰਾਜ ਤੇ ਲਾ ਦਿਓ, ਲੱਗ ਜੇ, ਉਹ ਰਾਜੀਵ ਗਾਂਧੀ ਵਾਲਾ ਨਾ ਹੋਵੇ ਕਿ 83% ਉੱਡ ਜਾਂਦੇ ਆ, 17 ਹੀ ਲੱਗਦੇ ਆ, ਜਾਂ ਦੋ ਰਾਜਾਂ ਨੂੰ ਲੈ ਲਓ, ਜਾਂ ਸਮੁੱਚੇ ਰਾਜਾਂ ਨੂੰ ਪੰਜ ਹਿੱਸਿਆਂ 'ਚ ਵੰਡ ਲਓ, 5 ਸਾਲ ਹੁੰਦੇ ਆ, ਉੱਥੇ ਲੋਕਾਂ ਨੂੰ ਨਾਲ ਲਾਓ ਤੇ ਭਵਿੱਖ ਵਿੱਚ ਇਹ ਹੜ੍ਹ ਰੁਕ ਸਕਦੇ ਆ। ਅਸਲ ਗੱਲ ਤੇ ਜਾਓ, ਟੋਬੇ ਭਰਤੇ, ਜਲ ਨਿਕਾਸੀਆਂ ਦੇ ਵਿੱਚ ਫੈਕਟਰੀਆਂ ਗੰਦਾ ਪਾਣੀ ਪਾਉਂਦੀਆਂ ਨੇ ਕਥਿਤ, ਤੇ ਨਜਾਇਜ਼ ਕਬਜ਼ੇ ਹੋ ਗਏ। ਜਾ ਕੇ ਦੇਖੋ ਕੁਦਰਤੀ ਤੌਰ ਦੇ ਉੱਤੇ ਪਾਣੀ ਦਾ ਵਹਾਅ ਕਿੱਧਰ ਨੂੰ ਹੈ, ਤੁਸੀਂ ਉਹਦੀ ਉਲਟ ਦਿਸ਼ਾ ਵਿੱਚ ਉਹ ਚੀਜ਼ਾਂ ਨਾ ਬਣਾਓ। ਜੇ ਮੰਨ ਲਓ 5 ਸਾਲਾਂ ਦਾ, ਇੱਕ ਸਾਲ ਦੇ ਵਿੱਚ ਪੰਜ ਪੰਜ ਰਾਜਾਂ ਨੂੰ ਲੈ ਕੇ ਉਹਨੂੰ ਪੰਜ ਰਾਜਾਂ ਨੂੰ 1 2 3 ਦੇ ਹਿਸਾਬ ਨਾਲ ਵੰਡ ਲਓ, ਜਾਂ ਜਿਵੇਂ ਰਾਜਾਂ ਦੇ ਮੁੱਖ ਮੰਤਰੀਆਂ ਦੀ ਸਾਂਝੀ ਰਾਏ ਬਣਦੀ ਹੈ। ਸਾਡੀ ਇਸ ਗੱਲ ਦੇ ਉੱਤੇ ਬਾਕੀ ਇਤਰਾਜ਼ ਕਰਨਗੇ, ਜਿਹੜੇ ਪੰਜ ਆ ਗਏ ਉਦੋਂ ਪਤਾ ਨਹੀਂ ਕਿਹੜੇ ਦੀ ਸਰਕਾਰ ਆਵੇਗੀ, ਉਹ ਉੱਥੇ ਕੰਮ ਹੀ ਨਾ ਕਰਨ। ਇਹ ਚੀਜ਼ ਬਹੁਤ ਵੱਡੀ ਹੈ, ਇਹਦੇ ਤੇ ਹੋਰ ਵੱਧ ਕੇ ਅੱਗੇ ਜਾਣਾ ਚਾਹੀਦਾ ਮੈਂ ਸਮਝਦਾ ਕਿ ਉਹਨਾਂ ਨੇ ਜੇ ਮੀਟਿੰਗ ਕੀਤੀ ਹੈ, ਪਹਿਲਾਂ ਪੰਜਾਬ ਦੇ ਵਿੱਚ ਅਜੇ ਸੋਕਾ ਪੈ ਰਿਹਾ ਹੈ, ਮੀਂਹ ਆ ਨਹੀਂ ਰਿਹਾ, ਬਿਜਲੀ ਦੀ ਸਮੱਸਿਆ ਨਾਲ ਜੂਝਿਆ ਜਾ ਰਿਹਾ ਹੈ,
ਜੀ।
ਸੋ ਰਾਜਾਂ ਦੇ ਵਿੱਚ ਵੀ ਮੁਫਤਖੋਰੀਆਂ ਛੱਡ ਦਿਓ, ਉਹੀ ਪੈਸੇ 4-5 ਸਾਲ ਇਹਨਾਂ ਕੰਮਾਂ ਤੇ ਲਾ ਦਿਓ, ਸ਼ਾਇਦ ਭਵਿੱਖ ਦੇ ਵਿੱਚ ਆਪਾਂ ਇਹਨਾਂ ਚੀਜ਼ਾਂ ਤੋਂ ਬਚ ਸਕੀਏ। ਕੁਦਰਤੀ ਆਫਤਾਂ ਦੇ ਉੱਤੇ ਜਿੰਨਾ ਤੁਸੀਂ ਮੁਆਵਜ਼ਾ ਦਿੰਦੇ ਹੋ, ਉਹ ਕਿੰਨੇ ਕੁ ਪਰਸੈਂਟ ਲੋਕਾਂ ਕੋਲੇ ਬਚਦਾ? 5 ਰੁਪਈਆਂ ਦਾ ਚੈੱਕ, 8 ਰੁਪਈਆਂ ਦਾ ਚੈੱਕ, ਉਦੋਂ ਬਾਅਦ ਚੈੱਕ ਬੁੱਕ ਦਾ ਕਾਗਜ਼ ਹੁੰਦਾ ਉਦੋਂ ਕੀਮਤੀ। ਸੋ ਇਹ ਚੀਜ਼ ਤੁਹਾਡੇ ਸਾਹਮਣੇ ਹੈ। ਜਦੋਂ ਤੱਕ ਅਸੀਂ ਇਸ ਤੇ ਜਾਂਦੇ ਨਹੀਂ, ਉੱਥੇ ਉਹਨਾਂ ਨੇ ਇਹ ਕੰਮ ਕੀਤਾ। ਮੈਂ ਨਾਲ ਹੀ ਕਹਿ ਦਿਆਂ ਕਿ ਇਹਨਾਂ ਨੇ ਇੱਕ ਹੋਰ ਚੰਗਾ ਕੰਮ ਕੀਤਾ Amit Shah ਸਾਹਿਬ ਨੇ ਇੰਦੌਰ ਦੇ ਵਿੱਚ। ਉੱਥੇ ਕੀ ਕੀਤਾ ਹੈ, 11 ਲੱਖ ਬੂਟੇ ਲਾਏ ਨੇ। ਉੱਥੇ ਧਾਰਮਿਕ ਸੰਗਠਨ ਵੀ ਨਾਲ ਲਏ, ਜਿਹੜਾ ਕਿ ਵਿਸ਼ਵ ਰਿਕਾਰਡ ਆ। ਇੰਦੌਰ ਹਵਾਈ ਅੱਡੇ ਤੋਂ ਉਜੈਨ ਰੋਡ ਤੱਕ ਸ੍ਰੀ ਗੁਰੂ ਸਿੰਘ ਸਭਾ, ਉੱਥੋਂ ਦੇ ਗੁਰੂ ਘਰ, ਉੱਥੇ 35 ਗੁਰਦੁਆਰਾ ਸਾਹਿਬਾਨਾਂ ਦੇ ਤੇ ਜਿਹੜੀ ਸਿੰਘ ਸਭਾ ਹੈ ਉਹ 2 ਕਿਲੋਮੀਟਰ ਵਿੱਚ ਬੂਟੇ ਲਾਉਣ, 2000 ਬੂਟੇ ਲਾਉਣਗੇ। ਉਹ ਕਹਿੰਦੇ ਇਹਨੂੰ ਬਾਗ ਦਾ ਰੂਪ ਦੇਵਾਂਗੇ, ਨਾਂ ਰੱਖਿਆ ਜਾਵੇਗਾ ਗੁਰੂ ਨਾਨਕ ਬਾਗ। Amit Shah ਸਾਹਿਬ ਨੇ ਸਾਰੇ ਕਿਸਮ ਦੀਆਂ ਜਿਹੜੀਆਂ ਸੰਸਥਾਵਾਂ ਨੇ, ਧਾਰਮਿਕ, ਸਮਾਜਿਕ, ਰਾਜਨੀਤਿਕ, ਇਹਨਾਂ ਸਾਰਿਆਂ ਨੂੰ ਨਾਲ ਲੈ ਕੇ ਕੰਮ ਕੀਤਾ। ਮੈਂ ਕਹਿੰਦਾ ਚੰਗਾ ਕੰਮ ਹੈ। ਤੁਸੀਂ 11 ਲੱਖ ਲਾਇਆ, ਇਹ ਉਮੀਦ ਰੱਖਿਓ ਇਹਨਾਂ ਦੇ ਵਾਸਤੇ ਭਾਵੇਂ ਸਰਕਾਰੀ ਫੰਡ ਜਾਰੀ ਕਰੋ, ਸਾਲ ਕੁ ਬੂਟਾ ਪਾਲ ਦਿਓ, ਫਿਰ ਬੂਟਾ ਮਰਦਾ ਨਹੀਂ। ਵੱਡੇ ਬੂਟੇ ਲਾਓ। ਤੇ ਅਸੀਂ ਕਹਾਂਗੇ 11 ਦੇ 11 ਲੱਖ, ਪਰ ਜੇ 20% ਇਹਦੇ ਵਿੱਚੋਂ ਮੱਚ ਵੀ ਜਾਣ ਤਾਂ ਵੀ ਜੇ 8 ਲੱਖ ਬੂਟਾ ਵੀ ਤਿਆਰ ਕਰਤਾ, ਬਹੁਤ ਵੱਡਾ ਕੰਮ ਹੋਵੇਗਾ। ਇਹ ਸਾਰੇ ਰਾਜਾਂ 'ਚ ਕੀਤਾ ਜਾਵੇ, ਮੌਸਮ ਜਲਵਾਯੂ ਆਪਣੇ ਆਪ ਇਹਦੇ ਵਿੱਚ ਤਬਦੀਲੀ ਆ ਜਾਵੇ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।